ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਹ ਦੇ ਮਹੀਨੇ ਸੰਮਤ ਸਤਾਰਾਂ ਸੌ ਇਕਾਹਠ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਦਾ ਵਸੇਵਾ ਛੱਡਿਆ। ਸਰਸਾ ਦਰਿਆ ਪਾਰ ਕੀਤਾ, ਜਿੱਥੇ ਪਾਤਸ਼ਾਹ ਦਾ ਪਰਿਵਾਰ ਵਿਛੜਿਆ। ਚਮਕੌਰ ਸਾਹਿਬ ਆਏ। ਚਮਕੌਰ ਸਾਹਿਬ ਦੇ ਵਿੱਚ, ਚਮਕੌਰ ਦੀ ਗੜ੍ਹੀ ਦੇ ਅੰਦਰ ਪਾਤਸ਼ਾਹ ਨੇ ਮੁਗਲ ਸਾਮਰਾਜ ਦੇ ਨਾਲ ਵੱਡੀ ਜੰਗ ਲੜੀ। ਜੰਗ ਲੜਨ ਤੋਂ ਬਾਅਦ ਸਤਿਗੁਰੂ ਜੀ ਚਮਕੌਰ ਸਾਹਿਬ ਤੋਂ ਚੱਲੇ, ਮਾਛੀਵਾੜਾ, ਆਲਮਗੀਰ, ਲੰਮਾ ਜੱਟਪੁਰਾ, ਦੀਨਾ, ਕਾਂਗੜ, ਜੈਤੋ, ਰਾਮਿਆਣਾ ਆਦਿਕ ਸਥਾਨਾਂ ਤੋਂ ਹੁੰਦੇ ਹੋਏ ਸ੍ਰੀ ਮੁਕਤਸਰ ਸਾਹਿਬ ਦੇ ਸਥਾਨ ਦੇ ਉੱਤੇ ਪਹੁੰਚੇ। ਉਸ ਵੇਲੇ ਇੱਥੇ ਇੱਕ ਢਾਬ ਸੀ, ਜਿਸ ਨੂੰ ਖਿਦਰਾਣੇ ਦੀ ਢਾਬ ਕਿਹਾ ਜਾਂਦਾ ਸੀ। ਖਿਦਰਾਣੇ ਦੀ ਢਾਬ ਦੇ ਵਿੱਚ ਪਾਣੀ ਜਿਹੜਾ ਹੈ ਉਹ ਮੌਜੂਦ ਸੀ। ਪਾਤਸ਼ਾਹ ਦੇ ਸਿੰਘਾਂ ਨੇ ਖਿਦਰਾਣੇ ਦੀ ਢਾਬ ਦੇ ਕੰਢੇ ਦੇ ਉੱਤੇ ਆਪਣੇ ਆਸਣ ਲਾ ਲਏ। ਢਾਬ ਦੇ ਕੰਢੇ ਦੇ ਉੱਤੇ ਕਰੀਰ, ਝਾੜੀਆਂ, ਮਲੇ ਬਹੁਤ ਵੱਡੀ ਗਿਣਤੀ 'ਚ ਸਨ। ਸਿੰਘਾਂ ਨੇ ਉਹਦੇ ਉੱਤੇ ਚਾਦਰਾਂ, ਕਛਹਿਰੇ, ਬਸਤਰ ਪਾ ਕੇ ਉਹਨਾਂ ਨੂੰ ਤੰਬੂਆਂ ਦਾ ਰੂਪ ਦਿੱਤਾ, ਜਿੱਥੇ ਅੱਜ ਗੁਰਦੁਆਰਾ ਤੰਬੂ ਸਾਹਿਬ ਸੁਸ਼ੋਭਿਤ ਹੈ, ਤਾਂ ਜੋ ਦੁਸ਼ਮਣ ਨੂੰ ਭੁਲੇਖਾ ਪਾਇਆ ਜਾ ਸਕੇ ਕਿ ਇੱਥੇ ਸਿੱਖਾਂ ਦੀ ਵੱਡੀ ਫੌਜ ਜਿਹੜੀ ਹੈ ਉਹ ਉਤਰੀ ਹੋਈ ਹੈ। ਇਹ ਯੁੱਧ ਨੀਤੀ ਦਾ ਇੱਕ ਹਿੱਸਾ ਸੀ। ਇੱਕੀ ਵਿਸਾਖ ਸੰਮਤ ਸਤਾਰਾਂ ਸੌ ਬਾਹਠ ਨੂੰ ਸਰਹੰਦ ਦਾ ਸੂਬੇਦਾਰ ਵਜ਼ੀਦਾ ਭਾਰੀ ਭਰਕਮ ਫੌਜਾਂ ਲੈ ਕੇ, ਜਿਨ੍ਹਾਂ ਦੀ ਗਿਣਤੀ ਇਤਿਹਾਸ ਦੇ ਵਿੱਚ ਸੱਤ ਹਜ਼ਾਰ ਲਿਖੀ ਹੈ, ਉਹ ਖਿਦਰਾਣੇ ਦੀ ਢਾਬ ਦੇ ਉੱਤੇ ਪਹੁੰਚਿਆ। ਤਾਂ ਇੱਥੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਅਗਵਾਈ ਦੇ ਵਿੱਚ ਮੁਗਲ ਸਾਮਰਾਜ ਦੇ ਨਾਲ ਆਖਰੀ ਤੇ ਫੈਸਲਾਕੁਨ ਜੰਗ ਜਿਹੜੀ ਹੈ ਉਹ ਲੜੀ ਗਈ। ਇਸ ਜੰਗ ਦੇ ਵਿੱਚ ਵੀ ਜਿੱਤ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਦਮਾਂ ਨੂੰ ਚੁੰਮਿਆ। ਔਰ ਇਸ ਜੰਗ ਦੀ ਖਾਸੀਅਤ ਇਹ ਹੈ ਕਿ ਇਸ ਜੰਗ ਦੇ ਵਿੱਚ ਉਹਨਾਂ ਸਿੰਘਾਂ ਨੇ ਵੀ ਸ਼ਹੀਦੀ ਪ੍ਰਾਪਤ ਕੀਤੀ, ਜਿਹੜੇ ਕਿਸੇ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਦਾਵਾ ਦੇ ਕੇ ਆ ਗਏ ਸਨ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਟਿੱਬੀ ਸਾਹਿਬ ਦੇ ਸਥਾਨ ਦੇ ਉੱਤੇ ਮੌਜੂਦ ਸਨ ਤੇ ਉੱਥੋਂ ਹੀ ਤੀਰਾਂ ਦੇ ਨਾਲ ਦੁਸ਼ਮਣ ਦੇ ਆਹੂ ਲਾਹੁੰਦੇ, ਜਿੱਥੇ ਅੱਜ ਗੁਰਦੁਆਰਾ ਟਿੱਬੀ ਸਾਹਿਬ ਸੁਸ਼ੋਭਿਤ ਹੈ। ਜਦੋਂ ਜੰਗ ਦੀ ਸਮਾਪਤੀ ਹੋਈ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗ ਦੇ ਮੈਦਾਨ ਦੇ ਵਿੱਚ ਆਏ। ਉਹਨਾਂ ਮਹਾਨ ਸ਼ਹੀਦਾਂ ਨੂੰ ਅਦਬ ਦਿੱਤਾ, ਸਤਿਕਾਰ ਦਿੱਤਾ, ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਕੀਤੀਆਂ, ਸ਼ਹਾਦਤਾਂ ਦਿੱਤੀਆਂ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਸ ਸਥਾਨ ਤੇ ਪਹੁੰਚੇ ਤੇ ਸ਼ਹੀਦ ਹੋਣ ਵਾਲੇ ਸਿੰਘਾਂ ਨੂੰ ਕਿਸੇ ਨੂੰ ਪੰਜ ਹਜ਼ਾਰੀ, ਕਿਸੇ ਨੂੰ ਦਸ ਹਜ਼ਾਰੀ, ਕਿਸੇ ਨੂੰ ਵੀਹ ਹਜ਼ਾਰੀ ਦਾ ਖਿਤਾਬ ਦਿੰਦੇ ਜਦੋਂ ਤੁਰੇ ਜਾ ਰਹੇ ਸੀ, ਤਾਂ ਇਹਨਾਂ ਨੂੰ ਭਾਈ ਮਹਾ ਸਿੰਘ ਜੀ ਸਹਿਕਦੇ ਹੋਏ ਜਿਹੜੇ ਹੈ ਉਹ ਦਿਖਾਲੀ ਦਿੱਤੇ। ਪਾਤਸ਼ਾਹ ਨੇ ਭਾਈ ਮਹਾ ਸਿੰਘ ਜੀ ਦਾ ਸੀਸ ਆਪਣੇ ਪੱਟ ਦੇ ਉੱਤੇ ਆਪਣੀ ਗੋਦੀ 'ਚ ਰੱਖਿਆ। ਲਹੂ ਤੇ ਰੇਤੇ ਦੇ ਨਾਲ ਇਹਨਾਂ ਦਾ ਮੁਖ ਜਿਹੜਾ ਹੈ ਉਹ ਲੱਥ-ਪੱਥ ਲਿਬੜਿਆ ਹੋਇਆ ਸੀ। ਆਪਣੇ ਹਜ਼ੂਰੀਏ ਨਾਲ ਪਾਤਸ਼ਾਹ ਨੇ ਮੁਖ ਸਾਫ਼ ਕੀਤਾ ਭਾਈ ਮਹਾ ਸਿੰਘ ਜੀ ਦਾ ਤੇ ਮੂੰਹ ਦੇ ਵਿੱਚ ਜਲ ਚੁਆਇਆ। ਜਦੋਂ ਪਾਤਸ਼ਾਹ ਦੀ ਛੋਹ ਭਾਈ ਮਹਾ ਸਿੰਘ ਜੀ ਨੂੰ ਹੋਈ ਤੇ ਉਹਨਾਂ ਨੇ ਆਪਣੇ ਨੇਤਰ ਖੋਲੇ ਤੇ ਕੀ ਵੇਖਦੇ ਆ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਦੇ ਵਿੱਚ ਉਹਨਾਂ ਦਾ ਸੀਸ ਹੈ। ਅੱਖਾਂ ਨਮ ਹੋ ਗਈਆਂ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਹਾ ਸਿੰਘ ਜੀ ਨੂੰ ਪੁੱਛਿਆ, ਮਹਾ ਸਿੰਘਾ, ਬੜੀ ਵੱਡੀ ਕੁਰਬਾਨੀ ਕੀਤੀ ਹੈ, ਮੰਗ ਕੀ ਮੰਗਦਾ? ਕਿਹਾ, ਮਹਾਰਾਜ, ਜੇ ਤੁਸੀਂ ਤਰੁੱਠੇ ਹੋ ਤੇ ਆਪਣੇ ਚਰਨਾਂ ਨਾਲ ਟੁੱਟੀ ਗੰਢ ਲਓ, ਵਿਦਾਵਾ ਪਾੜ ਦਿਓ। ਪਾਤਸ਼ਾਹ ਨੇ ਕਿਹਾ, ਮਹਾ ਸਿੰਘਾ, ਕੋਈ ਜ਼ਮੀਨ ਜਾਇਦਾਦ, ਧਨ ਦੌਲਤ, ਪਦਾਰਥ ਮੰਗ ਲੈ। ਕਹਿੰਦਾ, ਨਹੀਂ ਮਹਾਰਾਜ, ਜੇ ਤਰੁੱਠੇ ਹੋ ਤੇ ਟੁੱਟੀ ਗੰਢ ਲਓ। ਫਿਰ ਸਤਿਗੁਰਾਂ ਨੇ ਕਿਹਾ, ਮਹਾ ਸਿੰਘਾ, ਜੇ ਚਾਹੁੰਦਾ ਤੇ ਜੀਵਨ ਬਖਸ਼ ਦਈਏ। ਕਹਿਣ ਲੱਗਿਆ, ਨਹੀਂ ਮਹਾਰਾਜ, ਇਹ ਜ਼ਿੰਦਗੀ ਨੇ ਜਾਣਾ ਹੀ ਹੈ, ਅੱਜ ਨਾ ਗਈ ਤੇ ਦਸਾਂ ਸਾਲਾਂ ਨੂੰ ਚਲੀ ਜਾਏਗੀ, ਵੀਹ ਸਾਲਾਂ ਨੂੰ ਚਲੀ ਜਾਏਗੀ, ਇਹਨੇ ਰੁਕਣਾ ਥੋੜੀ ਹੈ। ਬਸ ਜੇ ਤੁਸੀਂ ਪਾਤਸ਼ਾਹ ਤਰੁੱਠੇ ਹੋ ਤੇ ਫਿਰ ਟੁੱਟੀ ਗੰਢ ਲਓ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਮਹਾ ਸਿੰਘ ਜੀ ਦੇ ਸਨਮੁਖ ਟੁੱਟੀ ਗੰਢੀ, ਵਿਦਾਵਾ ਪਾੜਿਆ ਤੇ ਇਹਨਾਂ ਤਮਾਮ ਸ਼ਹੀਦ ਹੋਣ ਵਾਲੇ ਸਿੰਘਾਂ ਨੂੰ ਮੁਕਤਿਆਂ ਦਾ ਖਿਤਾਬ ਦੇ ਕੇ ਸਨਮਾਨਿਤ ਕੀਤਾ।